Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਜੀ ਮੈਂ ਬਣਾਉਣ ਜਾ ਰਹੀ ਹਾਂ ਆਲੂ ਵਾਲੇ ਪਕੌੜੇ ਤੇ ਬ੍ਰੈਡ ਮਿਕਸ ਕਰਕੇ। ਮੈਂ ਤੁਹਾਨੂੰ ਇੱਕ ਦੋ ਵੈਰਾਈਟੀਆਂ ਦੱਸੂੰਗੀ ਕਿ ਮੈਂ ਕੀ ਬਣਾ ਰਹੀ ਹਾਂ ਤੇ ਮੈਂ ਕਿੱਦਾਂ ਦੇ ਪਕੌੜੇ ਜਿਹੜੇ ਬਣਾ ਰਹੀ ਹਾਂ ਆਲੂ ਤੇ ਬ੍ਰੈਡ। ਮੈਂ ਤੁਹਾਨੂੰ ਬ੍ਰੈਡ ਵੀ ਦਿਖਾ ਦਿੰਨੀ ਹਾਂ, ਠੀਕ ਹੈ। ਦੇਖੋ, ਬ੍ਰੈਡ ਵੀ ਆਪਾਂ ਲਿਆਂਦਾ ਹੋਇਆ ਹੈ, ਇਹ ਵਾਈਟ ਬ੍ਰੈਡ ਆ ਤੇ ਇਦਾਂ ਹੀ ਦਿਖਾ ਦਿੰਨੇ ਆ। ਇਹਨੂੰ ਮੈਂ ਬਾਅਦ ਵਿੱਚ ਖੋਲ੍ਹਦੀ ਹਾਂ, ਠੀਕ ਹੈ। ਤੇ ਕਿਉਂਕਿ ਆਪਾਂ ਇਹਨਾਂ ਨੂੰ ਸਾਰਿਆਂ ਸਮਾਨ ਨੂੰ ਮਿਕਸ ਕਰਨਾ ਹੈ, ਉਹਦੇ ਵਾਸਤੇ ਮੈਂ ਲਿਆ ਹੋਇਆ ਜੀ ਬਰੀਕ ਕੱਟਿਆ ਹੋਇਆ ਧਨੀਆ, ਇੱਕ ਛੋਟਾ ਜਿਹਾ ਪਿਆਜ਼ ਬਰੀਕ ਕੱਟਿਆ, ਦੋ ਹਰੀਆਂ ਮਿਰਚਾਂ ਕਟਿੰਗ ਕੀਤੀਆਂ ਹੋਈਆਂ। ਤੇ ਹੁਣ ਅਸੀਂ ਆਲੂਆਂ ਨੂੰ ਨਾ ਮੈਸ਼ ਕਰਨਾ ਹੈ। ਆਲੂ ਮੈਂ ਬੋਇਲ ਕਰਕੇ ਛਿੱਲ ਕੇ ਰੱਖੇ ਹੋਏ ਸੀ, ਤਾਂ ਇਹ ਉੱਪਰੋਂ ਬਲੈਕ ਹੋ ਗਿਆ, ਕਿਉਂਕਿ ਮੈਂ ਹੋਰ ਕੰਮ ਕਰਨ ਲੱਗ ਗਈ ਤੇ ਇੱਧਰ ਜਿਹੜੇ ਆਲੂ ਸੀ ਉਹ ਐਵੇਂ ਦੇ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਨਾ ਇਹਦੇ 'ਚ ਹੌਲੀ ਹੌਲੀ ਸਾਰਿਆਂ ਨੂੰ ਮੈਸ਼ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆ ਸਾਰਾ ਕੁਝ ਜਿਹੜਾ ਮਿਕਸ ਕਰਾਂਗੇ। ਮੈਂ ਕਿਹਾ ਸਾਰੇ ਇਕੱਠੇ ਤੇ ਹੋਣੇ ਨਹੀਂ ਹਨਾ, ਇੱਕ ਇੱਕ ਕਰਕੇ ਕਰ ਲੈਂਦੇ ਆ। ਇਦਾਂ ਹੀ ਅਸੀਂ ਕਰਦੇ ਹੋਇਆਂ ਨੇ ਨਾ ਸਾਰੇ ਆਲੂ ਜਿਹੜੇ ਮੈਸ਼ ਕਰ ਲੈਣੇ ਇਸ ਤਰ੍ਹਾਂ ਪ੍ਰੈਸ ਕਰਦੇ ਹੋਏ। ਉਸ ਤੋਂ ਬਾਅਦ ਜਦੋਂ ਮੈਂ ਸਾਰਾ ਮਟੀਰੀਅਲ ਵਿੱਚ ਮਿਕਸ ਕਰੂੰਗੀ ਨਾ, ਫਿਰ ਇਹਨਾਂ ਨੂੰ ਹੱਥ ਦੇ ਨਾਲ ਮੈਂ ਮਿਕਸ ਕਰਨਾ ਹੈ, ਮੈਸ਼ ਨਾਲ ਨਹੀਂ ਹੁੰਦਾ, ਉਹ ਗੱਲਬਾਤ ਨਹੀਂ ਬਣਦੀ। ਅਤੇ ਸਿਰਫ ਮੈਂ ਥੋੜ੍ਹੇ ਜਿਹੇ ਪ੍ਰੈਸ ਹੀ ਕਰਨੇ ਆ ਇਹਦੀ ਹੈਲਪ ਦੇ ਨਾਲ, ਬਸ ਇਸ ਤਰ੍ਹਾਂ ਕਰਕੇ। ਬਸ ਇੱਕ ਰਹਿ ਗਿਆ, ਚਲੋ ਇਹ ਵੀ ਹੋ ਗਿਆ ਆਪਣਾ। ਓਕੇ, ਹੁਣ ਮੈਂ ਇਹਦੇ ਵਿੱਚ ਇਹ ਪਾ ਲੈਣ ਲੱਗੀ ਹਾਂ ਜੀ ਮਟੀਰੀਅਲ ਆਪਣਾ। ਪਿਆਜ਼, ਹਰੀ ਮਿਰਚ ਪਾ ਦੇਣ ਲੱਗੀ ਹਾਂ। ਧਨੀਆ ਮੈਂ ਨਾ ਥੋੜ੍ਹਾ ਜਿਹਾ ਰੱਖ ਲੈਣ ਲੱਗੀ ਹਾਂ, ਮੈਂ ਹੋਰ ਵੀ ਕਿਤੇ ਯੂਜ਼ ਕਰੂੰਗੀ ਇਹਨੂੰ, ਠੀਕ ਹੈ। ਹੁਣ ਮੈਂ ਇਹ 'ਚ ਪਾ ਰਹੀ ਹਾਂ ਸੁੱਕੀ ਮੇਥੀ, ਇਹਦੇ ਫਲੇਵਰ ਲਈ ਬਹੁਤ ਵਧੀਆ ਹੁੰਦੀ ਹੈ ਨਾ। ਹੁਣ ਮੈਂ ਪਾ ਰਹੀ ਹਾਂ ਦੋ ਚੁਟਕੀਆਂ ਜਵੈਣ ਦੀਆਂ। ਤੇ ਹੁਣ ਅਸੀਂ ਪਾਵਾਂਗੇ ਆਪਣਾ ਸੇਂਦਾ ਨਮਕ, ਜਿਹੜਾ ਕਿ ਟੇਸਟ ਅਕੋਰਡਿੰਗ ਹੀ। ਹੋਰ ਗਰਮ ਮਸਾਲਾ ਪਾਵਾਂਗੇ। ਜੀਰਾ ਪਾਉਣਾ ਤੁਹਾਡੀ ਪਸੰਦ ਆ, ਤੁਸੀਂ ਜੀਰਾ ਪਾ ਸਕਦੇ ਹੋ, ਸੁੱਕਾ ਧਨੀਆ ਵੀ ਪਾ ਸਕਦੇ ਹੋ। ਇਹ ਦੋਨੋਂ ਮੈਂ ਸਕਿਪ ਕਰ ਰਹੀ ਹਾਂ, ਮੈਨੂੰ ਮੇਰੇ ਬੱਚਿਆਂ ਨੂੰ ਸਹੀ ਨਹੀਂ ਲੱਗਦਾ ਜਿਹੜਾ ਧਨੀਆ ਸੁੱਕਾ, ਠੀਕ ਹੈ।
ਮੈਂ ਦੋ ਚੁਟਕੀਆਂ ਚਿੱਲੀ ਫਲੇਕਸ ਪਾ ਰਹੀ ਹਾਂ, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਸਾਰੇ ਨੂੰ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਆਲੂ ਅਸੀਂ ਮੈਸ਼ ਕਰ ਲਏ ਸੀਗੇ ਤੇ ਹੁਣ ਅਸੀਂ ਲਿਆ ਥੋੜਾ ਜਿਹਾ ਵੇਸਣ ਜੀ, ਜਿਹਦੀ ਸਾਨੂੰ ਕਿ ਬ੍ਰੈਡ ਨੂੰ ਲਗਾਉਣ ਵਾਸਤੇ ਜ਼ਰੂਰਤ ਪੈਣੀ ਆ। ਹੁਣ ਅਸੀਂ ਇਹਦੇ ਵਿੱਚ ਵੀ ਪਾਵਾਂਗੇ ਨਮਕ, ਥੋੜਾ ਹੀ ਪਾਉਂਦੇ ਆ, ਬਾਅਦ ਚ ਦੇਖ ਕੇ ਪਾ ਲਾਂਗੇ, ਫਿਰ ਜ਼ਿਆਦਾ ਨਾ ਨਾ ਹੋ ਜਾਏ, ਡਬਲ ਹੋ ਜਾਂਦਾ। ਨਾਲ ਮੈਂ ਪਾ ਲਿਆ ਗਰਮ ਮਸਾਲਾ ਤੇ ਹਲਦੀ ਜ਼ਰੂਰ ਪਾਇਓ, ਕਲਰ ਬਹੁਤ ਵਧੀਆ ਆਉਂਦਾ ਜੀ ਹਲਦੀ ਦਾ, ਠੀਕ ਹੈ। ਤੇ ਹੁਣ ਅਸੀਂ ਇਹਨੂੰ ਮੈਸ਼ ਕਰ ਲੈਣਾ, ਮੈਸ਼ ਨਹੀਂ ਸੌਰੀ, ਮਿਕਸ ਕਰਕੇ ਚੰਗੀ ਤਰ੍ਹਾਂ, ਤੇ ਇਹਦਾ ਲਿਕੁਇਡ ਜਿਹਾ ਜਿਹੜਾ ਘੋਲ ਤਿਆਰ ਕਰ ਲੈਣਾ ਹੈ। ਜ਼ਿਆਦਾ ਵੇਸਣ ਨਹੀਂ ਚਾਹੀਦਾ ਸੀ ਮੈਨੂੰ, ਇਸ ਲਈ ਮੈਂ ਥੋੜਾ ਹੀ ਘੋਲ ਰਹੀ ਹਾਂ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਵੀ ਤੁਸੀਂ ਜੋ ਮਰਜ਼ੀ ਤੁਹਾਡਾ ਜਿਹੜਾ ਫੇਵਰਟ ਸਮਾਨ ਆ ਪਾ ਸਕਦੇ ਹੋ, ਮੇਥੀ, ਧਨੀਆ, ਅਜਵਾਇਣ ਵਗੈਰਾ। ਮੈਂ ਵੀ ਭੁੱਲ ਗਈ ਸੀ, ਹਲਕੀ ਜਿਹੀ ਅਜਵਾਇਣ ਪਾ ਲੈਂਦੇ, ਬ੍ਰੈਡ ਦੇ ਉੱਪਰ ਸੋਹਣੀ ਲੱਗਦੀ ਹੈ ਨਾ। ਤੇ ਹੁਣ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਮਿੱਠਾ ਸੋਡਾ। ਤੁਸੀਂ ਦੇਖ ਸਕਦੇ ਮੈਂ ਕਿੰਨਾ ਕੁ ਪਾ ਰਹੀ ਹਾਂ, ਜਿਹਦੇ ਨਾਲ ਕਿ ਪਕੌੜੇ ਜਿਹੜੇ ਫਲਫੀ ਬਣਨੇ ਆ, ਕ੍ਰਿਸਪੀ ਤੇ ਫਲਫੀ ਜੇ ਬਣਨਗੇ, ਠੀਕ ਹੈ। ਹੁਣ ਫਿਰ ਤੋਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਇਹ ਹੋ ਗਿਆ ਸਾਡਾ ਬੇਸਣ ਮਿਕਸ, ਇਹ ਹੋ ਗਏ ਸਾਡੇ ਆਲੂ ਮਿਕਸ ਤੇ ਇਹ ਹੋ ਗਿਆ ਬੇਸਣ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹ ਕੀ ਆ। ਇਹ ਦੇਖੋ ਜੀ ਸਾਡੀ ਚਟਨੀ। ਚਟਨੀ ਮੈਂ ਜਿਹੜੀ ਬਣਾਉਣੀ ਸੀ ਉਹ ਮੈਂ ਬਣਾਉਣੀ ਸੀ ਕੋਈ ਹੋਰ, ਠੀਕ ਹੈ। ਮੈਂ ਸੋਚਿਆ ਕਿ ਫਰਿੱਜ ਦੇ ਵਿੱਚ ਪਈਆਂ ਨੇ ਮੂਲੀਆਂ ਤੇ ਮੈਂ ਬਣਾਉਣੀ ਆ ਖੱਟੀ ਮਿੱਠੀ ਚਟਨੀ ਮੂਲੀਆਂ ਵਾਲੀ, ਤੇ ਉਹਦੇ ਨਾਲ ਬਹੁਤ ਵਧੀਆ ਟੇਸਟੀ ਪਕੌੜੇ ਲੱਗਦੇ ਆ। ਤੇ ਮੈਂ ਜਦੋਂ ਇਮਲੀ ਨੂੰ ਭਿਗੋ ਲਿਆ ਹੈ ਨਾ, ਸਾਰਾ ਇੱਦਾਂ ਰੈਡੀ ਕੀਤਾ, ਫਰਿੱਜ ਦੇਖੀ ਤੇ ਯਾਦ ਆਇਆ ਕਿ ਮੂਲੀਆਂ ਤੇ ਉਸ ਦਿਨ ਆਪਾਂ ਯੂਜ਼ ਕਰ ਲਈਆਂ ਸੀ। ਹੁਣ ਮੈਂ ਕੀ ਕਰਨਾ ਵਾ, ਕਿਉਂਕਿ ਜੇ ਮੇਰੇ ਕੋਲ ਮੂਲੀਆਂ ਨਹੀਂ ਹੈਗੀਆਂ ਤੇ ਅਸੀਂ ਇਹਨੂੰ ਹੁਣ ਦੂਸਰੇ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਪਕੌੜੇ ਵੀ ਤੇ ਖਾਣੇ ਜ਼ਰੂਰੀ ਹੈ ਨਾ, ਕੋਈ ਨਾ ਕੋਈ ਚੀਜ਼ ਤੇ ਨਾਲ ਚਾਹੀਦੀ ਆਪਾਂ ਨੂੰ। ਇਹਦੇ 'ਚ ਮੈਂ ਪਾ ਰਹੀ ਹਾਂ ਦੇਖੋ ਆਲੂ, ਠੀਕ ਹੈ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਆਪਾਂ ਮਤਲਬ ਥਿੱਕ ਜਿਹੀ ਕਰਨਾ ਆ। ਇਹਨੂੰ ਮੈਂ ਜਦੋਂ ਇਮਲੀ ਨੂੰ ਭਿਓਇਆ ਸੀ ਨਾ, ਥੋੜ੍ਹਾ ਜਿਹਾ ਇਮਲੀ ਨੂੰ ਵਾਸ਼ ਕਰ ਲਿਆ ਸੀ, ਉਸ ਤੋਂ ਬਾਅਦ ਮੈਂ ਭਿਗੋਤੀ ਸੀ ਤੇ ਨਾਲ ਦੀ ਨਾਲ ਹੀ ਮੈਂ ਉਹਦੇ 'ਚ ਨਾ ਥੋੜ੍ਹੀ ਜਿਹੀ ਚੀਨੀ ਵੀ ਪਾਤੀ ਸੀ। ਤੁਸੀਂ ਚਾਹੋ ਤਾਂ ਗੁੜ ਪਾ ਸਕਦੇ ਹੋ, ਮੇਰੇ ਕੋਲ ਇਸ ਟਾਈਮ ਇਸ ਟਾਈਮ ਗੁੜ ਜਿਹੜਾ ਖਤਮ ਹੋ ਚੁੱਕਿਆ ਸੀ, ਸੋ ਮੈਂ ਨਹੀਂ ਪਾਇਆ, ਓਕੇ। ਤੇ ਇਹਦੇ 'ਚ ਮੈਂ ਪਾਉਣਾ ਹੁਣ ਨਮਕ, ਟੇਸਟ ਦੇ ਅਕੋਰਡਿੰਗ ਪਾ ਲਾਂਗੇ, ਕਿਉਂਕਿ ਮੈਂ ਚੀਨੀ ਪਾਈ ਹੋਈ ਹੈ ਵਿੱਚ ਇਹਦੇ, ਖੱਟੀ ਮਿੱਠੀ ਬਣ ਜਾਣੀ ਹੈ ਨਾ ਇੱਦਾਂ। ਤੇ ਕਲਰ ਵਾਲੀ ਥੋੜ੍ਹੀ ਜਿਹੀ ਮਿਰਚ ਪਾ ਰਹੀ ਹਾਂ, ਮਸਾਲਾ ਪਾ ਰਹੀ ਮੈਂ ਗਰਮ। ਇਹ ਵੀ ਬੜੀ ਵਧੀਆ ਬਣਦੀ ਆ, ਇੱਦਾਂ ਵੀ ਕੋਈ ਦਿੱਕਤ ਨਹੀਂ ਆਉਂਦੀ ਚਟਨੀ ਦੀ, ਠੀਕ ਹੈ।
ਜਾਂ ਤੁਸੀਂ ਇਹਦੇ 'ਚ ਨਾ ਫੂਡ ਕਲਰ ਪਾ ਕੇ ਕਲਰ ਦੇ ਸਕਦੇ ਹੋ। ਮੈਂ ਕੋਈ ਖਾਸ ਨਹੀਂ ਕਲਰ ਦਿੱਤਾ ਕਿਉਂਕਿ ਮੈਂ ਕਲਰ ਵਾਲੀ ਮਿਰਚ ਪਾ ਲਈ ਸੀ, ਤੁਹਾਨੂੰ ਮੈਂ ਕਹਿ ਦਿੱਤਾ ਹੈ ਨਾ। ਦੇਖੋ, ਆਹ ਵੀ ਬਹੁਤ ਵਧੀਆ ਬਣੀ ਹੈ। ਚੀਨੀ, ਨਮਕ, ਪਿਆਜ਼, ਧਨੀਆ ਸਾਰਾ ਕੁਝ ਹੀ ਪੈ ਗਿਆ ਹੁਣ ਇਹਦੇ ਵਿੱਚ, ਹੈ ਨਾ। ਨਹੀਂ ਤੇ ਮੈਂ ਧਨੀਆ ਅਲੱਗ ਤੋਂ ਪਾਉਣਾ ਸੀ, ਤਾਂ ਹੀ ਮੈਂ ਇਹਦੇ ਵਿੱਚੋਂ ਰੱਖ ਲਿਆ ਸੀਗਾ, ਹੈ ਨਾ। ਅਤੇ ਤੁਸੀਂ ਮੂਲੀਆਂ ਵਾਲੀ ਚਟਨੀ ਬਣਾਉਣੀ ਆਉਂਦੀ ਤੁਹਾਨੂੰ, ਠੀਕ ਹੈ, ਵੈਸੇ ਤਾਂ ਸਭ ਨੂੰ ਆਉਂਦੀ ਆ। ਵੈਸੇ ਮੈਂ ਕਿਸੇ ਦਿਨ ਤੁਹਾਨੂੰ ਮੂਲੀਆਂ ਵਾਲੀ ਚਟਨੀ ਦੀ ਵੀ ਰੈਸਪੀ ਜਿਹੜੀ ਪਾਉਂਗੀ। ਓਕੇ, ਚਟਨੀ ਕਰ ਦਿੰਦੇ ਅਸੀਂ ਇੱਕ ਪਾਸੇ। ਹੁਣ ਆਪਣੇ ਲੈਂਦੇ ਆਪਾਂ ਬ੍ਰੈਡ, ਕਿੱਦਾਂ ਕਿੱਦਾਂ ਬਣਾਉਂਦੇ ਆ ਉਹ ਦੇਖਦੇ ਹਾਂ। ਹੁਣ ਅਸੀਂ ਲੈ ਲਏ ਹੋਏ ਜੀ ਦੋ ਪੀਸ ਬ੍ਰੈਡ ਦੇ। ਇਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਕਰਦਾ ਲੱਗੀ ਹਾਂ। ਚਾਰੇ ਸਾਈਡਾਂ ਇਹਦੀਆਂ ਨੇ ਮੈਂ ਕੱਟ ਕਰ ਦੇਣੀਆਂ। ਉੱਦਾਂ ਰਹਿਣ ਵੀ ਦੇ ਸਕਦੇ ਆ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਬ੍ਰੈਡ ਹੀ ਹੈ ਵੀ। ਵੈਸੇ ਸ਼ੋਅ ਦਾ ਕਰਕੇ ਆਪਾਂ ਉਤਾਰ ਦਿੰਨੇ ਆ ਕਿ ਸਾਡੇ ਜਿਹੜੇ ਪਕੌੜੇ ਆ ਉਹ ਸੋਹਣੇ ਲੱਗਣ ਕਰਕੇ, ਹੈ ਨਾ ਜੀ। ਇਹ ਹੋ ਗਏ ਜੀ ਸਾਡੇ ਦੋ ਪੀਸ। ਇੱਕ ਪੀਸ ਅਸੀਂ ਇੱਕ ਸਾਈਡ ਤੇ ਕਰ ਦਿੱਤਾ ਹੋਇਆ। ਇਹਨੂੰ ਮੈਂ ਥੋੜ੍ਹਾ ਜਿਹਾ ਦਬਾ ਕੇ ਪ੍ਰੈਸ ਕਰ ਲੈਣਾ ਇਸ ਤਰ੍ਹਾਂ। ਇਹ ਹੈਗਾ ਜੇ ਸਾਡਾ ਫਸਟ ਪਕੌੜਾ ਤੇ ਫਸਟ ਹੀ ਸਾਡੀ ਜਿਹੜੀ ਆ, ਮਤਲਬ ਕੀ ਕਹਿੰਦੇ ਹੁੰਦੇ ਆ, ਅਲੱਗ-ਅਲੱਗ ਮੈਂ ਤੁਹਾਨੂੰ ਡਿਫਰੈਂਟ ਜਿਹੜੇ ਪਕੌੜੇ ਆ ਉਹ ਦੱਸਣੇ ਆ, ਤੇ ਇਸ ਲਈ ਮੈਂ ਤੁਹਾਨੂੰ ਕਹਿ ਰਹੀ ਆ। ਉਹ ਸੌਰੀ, ਹੁਣ ਅਸੀਂ ਰੱਖ ਰਹੇ ਜੀ ਇਹਦੇ 'ਚ ਪਨੀਰ, ਪਨੀਰ ਦਾ ਲੰਬਾ ਪੀਸ ਕੱਟਿਆ ਹੋਇਆ, ਤੇ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਕੋਈ ਹੋਰ ਪਕੌੜਾ ਦੱਸਦੇ ਹਾਂ, ਠੀਕ ਹੈ। ਇਸ ਤਰ੍ਹਾਂ ਅਸੀਂ ਇਹਨੂੰ ਲਪੇਟ ਲਿਆ, ਦੇਖੋ ਗੋਲ ਕਰ ਲਿਆ ਹੋਇਆ, ਤੇ ਹੁਣ ਅਸੀਂ ਇਹਨੂੰ ਵੇਸਣ ਦੇ ਵਿੱਚ ਡੁਬੋਣਾ। ਥੋੜ੍ਹਾ ਜਿਹਾ ਪ੍ਰੈਸ ਕਰ ਲਿਆ ਤਾਂ ਕਿ ਖੁੱਲੇ ਨਾ। ਓਕੇ, ਕੜਾਹੀ ਅਸੀਂ ਜੀ ਉੱਪਰ ਰੱਖੀ ਹੋਈ ਆ ਤੇ ਤੇਲ ਪਾਇਆ ਹੋਇਆ ਤੇ ਉਹ ਹੋ ਗਿਆ ਹੋਇਆ ਗਰਮ। ਤੇ ਇੱਧਰ ਮੈਂ ਦੋ ਪਕੌੜੇ ਜਿਹੜੇ ਪਨੀਰ ਵਿੱਚ ਪਾ ਕੇ ਬ੍ਰੈਡ ਦੇ ਤੇ ਰੈਡੀ ਕਰ ਲਏ ਹੋਏ ਆ। ਹੁਣ ਅਸੀਂ ਇਹਨਾਂ ਨੂੰ ਵੇਸਣ ਲਗਾ ਕੇ ਨਾ ਤੇ ਮੈਂ ਤੇਲ ਦੇ ਵਿੱਚ ਪਾਉਣ ਲੱਗੀ ਆ। ਤਾਂ ਹੀ ਅਸੀਂ ਨਾ ਪਤਲਾ ਜਿਹਾ ਵੇਸਣ ਰੱਖਿਆ ਸੀ। ਇੱਦਾਂ ਹੀ ਮੈਂ ਦੋਨੋਂ ਪਕੌੜੇ ਜਿਹੜੇ ਨਾ ਇਹਦੇ 'ਚ ਪਾ ਦੇਣ ਲੱਗੀ ਹਾਂ। ਹੁਣ ਨਾ ਅਸੀਂ ਇਹਨੂੰ ਇੱਦਾਂ ਮੈਂ ਹਲਕਾ ਹਲਕਾ ਜਿਹੜਾ ਇਹਦੇ ਨਾਲ ਨਹੀਂ ਪਲਟਿਆ ਜਾ ਰਿਹਾ, ਇਸ ਤਰ੍ਹਾਂ ਪਲਟ ਲਿਆ ਮੈਂ। ਛੋਟੀ ਲੈ ਸਕਦੇ ਤੁਸੀਂ ਜਾਲੀ ਜਾਂ ਫੋਕ ਦੀ ਹੈਲਪ ਦੇ ਨਾਲ ਇਹਨੂੰ ਇਸ ਤਰ੍ਹਾਂ ਪਲਟ ਲਓ। ਬਸ ਹਲਕੇ ਹਲਕੇ ਬਰਾਊਨ ਕਰਨੇ ਆਪਾਂ।
ਹਾਂਜੀ, ਇਹ ਵਾਲੇ ਪਕੌੜੇ ਸਾਡੇ ਹੋ ਗਏ ਆ ਰੈਡੀ। ਹੁਣ ਮੈਂ ਇਹਨਾਂ ਨੂੰ ਕੱਢਣ ਲੱਗੀ ਹਾਂ ਬਾਹਰ। ਹੁਣ ਆਪਾਂ ਹੁਣ ਦੂਸਰਾ ਡਿਜ਼ਾਈਨ ਕੋਈ ਬਣਾਉਂਦੇ ਆ, ਠੀਕ ਹੈ। ਦੇਖੋ, ਸੋਹਣੇ ਬਣ ਗਏ ਨਾ ਬਰਾਊਨ ਜੇ। ਹੁਣ ਅਸੀਂ ਕਰਦੇ ਹਾਂ ਜੀ ਦੂਸਰਾ ਪਕੌੜਾ ਸ਼ੁਰੂ। ਇੱਕ ਸਾਡਾ ਬਣ ਗਿਆ ਹੋਇਆ ਹੈ ਨਾ, ਤੇ ਇਹਦੇ ਨਹੀਂ ਮੈਂ ਉੱਪਰੋਂ ਹੁਣ ਆਹ ਸਾਈਡਾਂ ਨਹੀਂ ਜੇ ਉਤਾਰਨ ਲੱਗੀ, ਠੀਕ ਹੈ। ਇਹ ਨਹੀਂ ਮੈਂ ਉਤਾਰਨੀ ਹੈ ਕਿਉਂਕਿ ਚੱਲੂਗਾ, ਹੈ ਤੇ ਬ੍ਰੈਡ ਹੀ ਹੈ ਨਾ, ਇੰਨਾ ਵੀ ਨਹੀਂ ਕਰਨਾ ਚਾਹੀਦਾ, ਠੀਕ ਹੈ। ਇੱਦਾਂ ਮੈਂ ਪਾਣੀ ਵਾਲਾ ਬਾਉਲ ਲਿਆ ਸੀ, ਇਹਦੇ 'ਚ ਮੈਂ ਕਰ ਲਿਆ ਹੋਇਆ ਬ੍ਰੈਡ ਨੂੰ ਡਿਪ। ਅਸੀਂ ਇੱਦਾਂ ਕਰਕੇ ਨਾ ਸੌਫਟ ਜਿਹੇ ਹੱਥਾਂ ਦੇ ਨਾਲ ਨਿਚੋੜ ਦੇਣਾ ਇਹਨੂੰ, ਠੀਕ ਹੈ। ਮਤਲਬ ਨਿਚੋੜਨਾ ਅਸੀਂ ਸਿੱਧਾ ਸਿੱਧਾ ਹੀ ਆ ਬ੍ਰੈਡ ਨੂੰ, ਕਿਉਂਕਿ ਇਹਨੇ ਭੁਰ ਜਾਣਾ ਛੇਤੀ। ਹੁਣ ਇਸ ਤਰ੍ਹਾਂ ਹੀ ਅਸੀਂ ਇਹਨੂੰ ਹੈਂਡ 'ਤੇ ਰਹਿਣ ਦੇਣਾ ਪਿਆ ਹੋਇਆ। ਇਹਦੇ ਵਿੱਚ ਮੈਂ ਪਾ ਰਹੀ ਹਾਂ ਹੁਣ ਆਲੂ। ਆਲੂ ਤੁਸੀਂ ਜਿੰਨੇ ਮਰਜ਼ੀ ਪਾ ਲਓ ਇਹਦੇ 'ਚ, ਠੀਕ ਹੈ। ਇਸ ਤਰ੍ਹਾਂ ਅਸੀਂ ਇਹਨੂੰ ਫੋਲਡ ਕਰ ਲੈਣਾ। ਹੁਣ ਦੇਖਿਓ, ਜਿਹੜਾ ਐਕਸਟਰਾ ਪਾਣੀ ਉਹ ਵੀ ਨਿਕਲ ਗਿਆ। ਇਹ ਹੁੰਦੇ ਜੀ ਆਲੂ ਬ੍ਰੈਡ ਰੋਲ, ਠੀਕ ਹੈ। ਆਲੂ ਬ੍ਰੈਡ ਰੋਲ ਬਹੁਤ ਹੀ ਕ੍ਰਿਸਪੀ ਬਣ ਕੇ ਰੈਡੀ ਹੁੰਦੇ ਆ। ਇਹ ਵੀ ਮੈਂ ਹੁਣ ਨਾ ਦੋ ਬਣਾ ਕੇ ਤੇ ਪਾ ਲੈਂਦੇ ਆਪਾਂ ਕੜਾਈ ਦੇ ਵਿੱਚ। ਪਹਿਲਾਂ ਤੇ ਆਪਣੇ ਦੋ ਪਕੌੜੇ ਤੇ ਨਿਕਲ ਗਏ ਹੋਏ ਆ, ਹਨਾ। ਆਪਾਂ ਬਣਾਉਣੀਆਂ ਜੀ ਅੱਜ ਵਰਾਇਟੀਆਂ ਪਕੌੜਿਆਂ ਦੀਆਂ, ਤੁਹਾਨੂੰ ਦੱਸਦੇ ਆ ਕਿਹੜੇ ਕਿਹੜੇ ਪਕੌੜੇ ਸਾਨੂੰ ਬਣਾਉਣੇ ਆਉਂਦੇ ਆ। ਤੇ ਫਿਰ ਤੁਹਾਨੂੰ ਮੈਂ ਪੁੱਛਣਾ ਆ ਕਿ ਤੁਹਾਨੂੰ ਕਿਹੜਾ ਪਕੌੜਾ ਜ਼ਿਆਦਾ ਪਸੰਦ ਆਇਆ ਉਹ ਦੱਸੋ, ਤੇ ਤੁਸੀਂ ਆਪਣੇ ਘਰੇ ਬਣਾ ਕੇ ਕਿਹੜੇ ਖਾਧੇ ਨੇ ਉਹ ਦੱਸੋ, ਠੀਕ ਹੈ। ਚਲੋ ਹੁਣ ਕੜਾਈ ਵੱਲ ਪਾਈਏ ਵਿੱਚ। ਇਹਨਾਂ ਪਕੌੜਿਆਂ ਦੀ ਆਵਾਜ਼ ਆਊਗੀ ਜ਼ਿਆਦਾ ਕਿਉਂਕਿ ਇਹ ਨਿਕਲੇ ਹੋਏ ਨੇ ਪਾਣੀ ਦੇ ਵਿੱਚੋਂ, ਇਹਨਾਂ ਨੂੰ ਪਾਣੀ ਦੇ ਵਿੱਚ ਡੁਬਕੀ ਲਗਵਾਈ ਗਈ ਸੀ ਇਸ ਲਈ। ਚਲੋ ਜੀ, ਹੁਣ ਇਹਨਾਂ ਨੂੰ ਬਿਲਕੁਲ ਹੀ ਸਲੋ ਫਲੇਮ 'ਤੇ, ਕਿਉਂਕਿ ਬ੍ਰੈਡ ਤੇ ਹੈਗਾ ਆ ਹੈ ਨਾ, ਮੈਂ ਬੇਸਣ ਤਾਂ ਬਿਲਕੁਲ ਨਹੀਂ ਲਗਾਇਆ ਤੇ ਨਾ ਹੀ ਇਹਨਾਂ ਨੂੰ ਮੈਂ ਬੇਸਣ ਲਗਾਉਂਦੀ ਹੁੰਦੀ ਹਾਂ। ਵਰਾਇਟੀਆਂ ਬਹੁਤ ਆਉਂਦੀਆਂ ਜੇ ਪਕੌੜਿਆਂ ਦੀਆਂ, ਬਾਕੀ ਅੱਜ ਤਾਂ ਇਹੀ ਬਣਨੇ ਆ ਬ੍ਰੈਡ ਤੇ ਆਲੂ। ਬਾਕੀ ਤੁਹਾਨੂੰ ਕਿਸੇ ਦਿਨ ਹੋਰ ਦਿਖਾਉਂਗੀ, ਜਿਵੇਂ ਆਪਣੇ ਉਹ ਹੁੰਦੇ ਨਹੀਂ ਆ ਗੋਭੀ ਵਾਲੇ, ਪਾਲਕ ਵਾਲੇ, ਮਿਕਸ ਆਲੂ ਪਿਆਜ਼ ਵਗੈਰਾ ਵਗੈਰਾ, ਕਿੰਨੇ ਨਾਮ ਆ ਹੈ ਨਾ ਪਕੌੜਿਆਂ ਦੇ। ਪਕੌੜੇ ਬਹੁਤ ਤਰ੍ਹਾਂ ਦੇ ਆਉਂਦੇ ਆ। ਹੁਣ ਥੋੜ੍ਹਾ ਜਿਹਾ ਫਲੇਮ ਮੈਂ ਤੇਜ਼ ਕਰੂੰਗੀ ਕਿਉਂਕਿ ਬਹੁਤ ਜ਼ਿਆਦਾ ਸਲੋ ਕੀਤਾ ਸੀ ਮੈਂ। ਇਹਦੇ ਨਾਲ ਛਿੱਟੇ ਬਹੁਤ ਪੈਂਦੇ ਹੁੰਦੇ ਆ ਪਾਣੀ ਦਾ ਕਰਕੇ, ਇਸ ਲਈ ਮੈਂ ਬਹੁਤ ਸਲੋ ਫਲੇਮ ਕੀਤਾ ਸੀ ਕਿ ਕਿਤੇ ਉੱਪਰ ਨਾ ਛਿੱਟੇ ਪੈ ਜਾਣ।
ਉਹ ਜਿਹੜੇ ਸਾਡੇ ਦੋ ਪਕੌੜੇ ਸੀ ਪਹਿਲੇ ਪਨੀਰ ਵਾਲੇ, ਉਹਨਾਂ ਨੂੰ ਆਪਾਂ ਇੱਦਾਂ ਵਿੱਚ ਤੋਂ ਕੱਟ ਕਰ ਦੇਣਾ, ਠੀਕ ਹੈ ਜੀ। ਦੇਖੋ ਜੀ ਪਕੌੜੇ ਕਿਵੇਂ ਲੱਗੇ ਤੁਹਾਨੂੰ, ਕਿਹੜੇ ਜ਼ਿਆਦਾ ਤੁਹਾਡੇ ਫੇਵਰੇਟ ਆ, ਠੀਕ ਹੈ, ਮੈਨੂੰ ਦੱਸਣਾ। ਬਹੁਤ ਸੋਹਣੇ ਬਣੇ ਜੇ, ਬੜੇ ਕ੍ਰਿਸਪੀ ਜਿਹੇ ਬਣੇ ਆ, ਕਿਉਂਕਿ ਮੈਂ ਉਹਦੇ ਵਿੱਚ ਮਿੱਠਾ ਸੋਡਾ ਪਾਇਆ ਸੀ ਨਾ, ਉਹਦਾ ਕਰਕੇ। ਉਹ ਵੀ ਤੁਹਾਨੂੰ ਬਾਹਰ ਕੱਢ ਕੇ ਆਪਾਂ ਦਿਖਾਉਂਦੇ ਆ। ਫਿਰ ਤੋਂ ਪਲਟ ਲਈਏ ਹਲਕੇ ਜਿਹੇ, ਮੈਂ ਕਿਹਾ ਬਰਾਊਨ ਹੋ ਜਾਣ। ਓਹੋ ਲਓ ਜੀ, ਪਲਟੇ ਨੂੰ ਪਾਣੀ ਲੱਗ ਗਿਆ ਸੀ। ਪਕੌੜੇ ਵਿਚਾਰੇ ਇੰਨੇ ਬੁੜਕੇ ਨਹੀਂ ਜਿੰਨਾ ਇਹਨੇ ਤੇਲ ਨੂੰ ਭੜਕਾ ਛੱਡਿਆ। ਸੀ ਇਹ ਬ੍ਰੈਡ ਹੀ ਹੈ ਨਾ, ਇਹਨੇ ਵਾਈਟ ਹੀ ਰਹਿਣਾ ਹੁੰਦਾ, ਇਹਨੇ ਜ਼ਿਆਦਾ ਬਰਾਊਨ ਨਹੀਂ ਹੋਣਾ। ਬਸ ਇਹਨੂੰ ਆਪਾਂ ਦੋ ਮਿੰਟ ਤੱਕ ਕੱਢ ਹੀ ਲੈਂਦੇ ਹਾਂ। ਹੁਣ ਬਾਹਰ ਹੋ ਹੀ ਗਏ ਵੈਸੇ, ਠੀਕ ਹੈ, ਕੱਢ ਹੀ ਲੈਂਦੇ ਹਾਂ ਜੀ। ਗੈਸ ਨੂੰ ਕਰ ਦਿੰਦੇ ਹਾਂ ਬਿਲਕੁਲ ਸਲੋ ਫਲੇਮ 'ਤੇ। ਇਹਨਾਂ ਨੂੰ ਅਸੀਂ ਹੁਣ ਕਰ ਲਈਏ ਬਾਹਰ। ਦੇਖੋ ਬਣ ਗਏ ਜੀ, ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦੇ ਆ। ਪਨੀਰ ਵਾਲੇ ਪਕੌੜਿਆਂ ਨੂੰ ਜ਼ਿਆਦਾ ਵੇਸਣ ਨਹੀਂ ਲੱਗਿਆ, ਇਹਨਾਂ ਨੂੰ ਆਪਾਂ ਵੇਸਣ ਬਿਲਕੁਲ ਨਹੀਂ ਲਗਾਇਆ। ਤੇ ਚਲੋ ਜੀ ਹੁਣ ਦੂਸਰੀ ਤੀਸਰੀ ਵੈਰਾਈਟੀ, ਠੀਕ ਹੈ, ਦੂਸਰੀ ਦੋ ਤੇ ਹੋ ਗਈਆਂ, ਹੁਣ ਤੀਸਰੀ ਬਣਾਉਂਦੇ ਆਪਾਂ। ਇਹਨਾਂ ਨੂੰ ਆਪਾਂ ਕੋਈ ਕੱਟ ਨਹੀਂ ਕਰਨਾ, ਇਹ ਇਸ ਤਰ੍ਹਾਂ ਹੀ ਖਾਣੇ ਨੇ। ਇਹਨਾਂ ਨੂੰ ਆਪਾਂ ਕੱਟ ਕਰ ਲਿਆ ਹੋਇਆ, ਤੁਹਾਨੂੰ ਦਿਖਾਤੇ ਹੋਏ ਆ। ਤੇ ਹੁਣ ਤੀਸਰਾ ਸਟੈਪ ਆਪਣਾ। ਤੇ ਚਲੋ ਜੀ ਹੁਣ ਤੀਸਰਾ ਸਟੈਪ ਸ਼ੁਰੂ ਕਰਦੇ ਹਾਂ। ਇਹ ਲੈ ਲਏ ਦੋ ਪੀਸ ਬ੍ਰੈਡ ਦੇ ਆਪਾਂ, ਇਹਦੇ ਵਿੱਚ ਮੈਂ ਪਾ ਰਹੀ ਹਾਂ ਹੁਣ ਆਲੂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦੇਣਾ। ਇਹ ਕੰਮ ਜਿਹੜੇ ਹੱਥਾਂ ਨਾਲ ਹੀ ਹੁੰਦੇ ਨੇ, ਦੇਸੀ ਕੰਮ, ਠੀਕ ਹੈ। ਚਮਚਿਆਂ ਦੇ ਨਾਲ ਕਰੀ ਜਾਵਾਂਗੇ ਤੇ ਫੇਰ ਤਾਂ ਬਹੁਤ ਟਾਈਮ ਲੱਗ ਜਾਣਾ, ਫਿਰ ਤੇ ਇਸੇ ਕੰਮ 'ਚ ਹੀ ਰਵਾਂਗੇ, ਹੈ ਨਾ। ਬਾਕੀ ਕੰਮ ਕਰ ਲਏ ਆਪਾਂ। ਇਹ ਫਾਸਟ ਫਾਸਟ ਕੰਮ ਕਰਨ ਵਾਸਤੇ ਫਿਰ ਹੱਥਾਂ ਦੀ ਹੀ ਜ਼ਰੂਰਤ ਪੈਂਦੀ ਆ, ਕੋਈ ਚਮਚ ਚੁੰਮਚ ਨਹੀਂ ਮੈਂ ਲੈਂਦੀ, ਬਹੁਤ ਘੱਟ। ਪ੍ਰੈਸ ਕਰਕੇ ਦੋਨੋਂ ਆਪਸ ਦੇ ਵਿੱਚ ਜੁੜ ਗਏ ਨੇ। ਹੁਣ ਹੁਣ ਅਸੀਂ ਬ੍ਰੈਡ 'ਚੋਂ ਕੱਢ ਲੈਣੇ ਆ। ਇਹ ਤੇ ਆਮ ਹੀ ਨੇ, ਇਹ ਤੇ ਸਾਰੇ ਬਣਾਉਂਦੇ ਆ, ਠੀਕ ਹੈ। ਇਸ ਤਰ੍ਹਾਂ ਸਾਰੇ ਪਾਸੇ ਮੈਂ ਲਗਾ ਲਿਆ ਜੀ ਘਿਓ। ਇਹਨੂੰ ਵੀ ਹੁਣ ਅਸੀਂ ਡਿਪ ਘਿਓ ਸੌਰੀ ਵੇਸਣ ਡਿਪ ਕਰਕੇ ਨਾ, ਤੇ ਚਲੋ ਇਹਨੂੰ ਵੀ ਹੁਣ ਆਪਾਂ ਪਾ ਦੇਣ ਲੱਗੇ ਕੜਾਹੀ ਵਿੱਚ। ਦੇਖ ਲਓ ਜੀ, ਕੜਾਹੀ 'ਚ ਆਪਾਂ ਪਾਤਾ ਇਹਨੂੰ ਵੀ, ਤੇ ਫਲੇਮ ਬਿਲਕੁਲ ਸਲੋ ਕਰ ਦਿੱਤਾ ਹੋਇਆ। ਤੇ ਹੁਣ ਆਪਾਂ ਇਹਨੂੰ ਬਰਾਊਨ ਹੋਣ ਦੀ ਵੇਟ ਕਰਨੀ ਹੈ। ਮੈਂ ਬਹੁਤ ਹੀ ਸਲੋ ਸਲੋ ਫਲੇਮ 'ਤੇ ਬਣਾਏ ਅੱਜ ਪਕੌੜੇ, ਜ਼ਿਆਦਾ ਹਾਈ ਫਲੇਮ 'ਤੇ ਤਾਂ ਬ੍ਰੈਡ ਹੀ ਸੜ ਜਾਂਦਾ ਨਾ। ਹੁਣ ਇਹਨੂੰ ਪਲਟਾਂਗੇ। ਮੈਂ ਜੀ ਪਕੌੜੇ ਨੂੰ ਪਲਟੀ ਕਰ ਦਿੱਤਾ ਹੋਇਆ। ਹੁਣ ਦੂਸਰੀ ਸਾਈਡ ਤੋਂ ਬਰਾਊਨ ਕਰ ਲੈਂਦੇ ਹਾਂ।
ਇਹ ਵੀ ਸਾਡਾ ਪਕੌੜਾ ਹੋ ਗਿਆ ਜੀ ਰੈਡੀ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਣ ਲੱਗੇ ਹਾਂ। ਦੇਖੋ, ਬਰਾਊਨ ਹੋ ਗਿਆ ਨਾ। ਮੈਂ ਤੁਹਾਡੇ ਸਾਹਮਣੇ ਦੇਖ ਲਓ ਦੋ ਦੋ ਚੀਜ਼ਾਂ ਦੇ ਨਾਲ ਇਹਨਾਂ ਨੂੰ ਉਲਟ ਪਲਟ ਕੀਤਾ ਤੇ ਇਹਨਾਂ ਨੂੰ ਬਾਹਰ ਕੱਢ ਰਹੀ ਹਾਂ, ਕਿਉਂਕਿ ਉੱਪਰ ਛਿੱਟੇ ਨਾ ਪੈ ਜਾਣ। ਠੀਕ ਹੈ, ਇਹ ਸਾਰੀਆਂ ਭੈਣਾਂ ਬਿਲਕੁਲ ਧਿਆਨ ਰੱਖਿਆ ਕਰਨ ਇੱਦਾਂ ਕੰਮ ਕਰਦੇ ਕਰਦੇ, ਹੈ ਨਾ। ਥੋੜ੍ਹਾ ਲੇਟ ਹੋ ਜਾਏ ਬੰਦਾ, ਬਟ ਹੌਲੀ ਕਰ ਲਓ ਕੰਮ, ਕਿਉਂਕਿ ਛਿੱਟਾ ਨਾ ਪੈ ਜਾਏ ਆਪਣੇ 'ਤੇ। ਇਹਨੂੰ ਅਸੀਂ ਹੁਣ ਕਰਾਂਗੇ ਕੱਟ। ਤੁਸੀਂ ਚਾਹੋ ਤੇ ਇੱਦਾਂ ਕੱਟ ਲਓ, ਤੁਸੀਂ ਚਾਹੋ ਤੇ ਇਹਦੇ ਚਾਰ ਪੀਸ ਕਰ ਲਓ, ਦੋ ਪੀਸ ਕਰ ਲਓ, ਉਹ ਤੁਹਾਡੀ ਮਰਜ਼ੀ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ ਜੀ, ਚਾਰ ਪੀਸ ਹੋ ਗਏ ਨਾ ਜੀ। ਹਾਂਜੀ, ਕਿਵੇਂ ਲੱਗੀਆਂ ਜੀ? ਮੈਂ ਤਿੰਨ ਵੈਰਾਈਟੀਆਂ ਤੁਹਾਨੂੰ ਪਕੌੜਿਆਂ ਦੀਆਂ ਬਣਾ ਕੇ ਦਿਖਾ ਦਿੱਤੀਆਂ ਹੋਈਆਂ ਆ, ਤੇ ਹੁਣ ਤੁਸੀਂ ਅੱਗੇ ਜਿਹੜੀਆਂ ਮਰਜ਼ੀ ਬਣਾਈ ਜਾਓ। ਬਾਕੀ ਜਿਹੜੇ ਦੂਸਰੇ ਪਕੌੜੇ ਆ ਵੈਜੀਟੇਬਲ ਵਾਲੇ, ਉਹ ਵੀ ਆਪਾਂ ਕਦੀ ਬਣਾਵਾਂਗੇ, ਤੁਹਾਨੂੰ ਉਹ ਵੀ ਦਿਖਾਉਂਗੀ ਮੈਂ। ਤੁਹਾਨੂੰ ਪਕੌੜੇ ਜ਼ਿਆਦਾ ਪਸੰਦ ਕਿਹੜੇ ਆਏ, ਦੱਸਿਓ ਜ਼ਰੂਰ ਕਮੈਂਟ ਕਰਕੇ। ਵਲੌਗ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.